ਕਰਮੀ ਆਪੋ ਆਪਣੀ, ਵੀ ਜੋ ਬੀਜਿਆ ਉਹ ਮਿਲਣਾ ਹੀ ਅੱਜ ਨਹੀਂ ਤੇ ਕੱਲ, ਹੈ ਨਾ।
ਹੂੰ।
ਮੇਰੇ ਸੀਨੀਅਰ ਸੀ ਕਹਿ ਲਓ, ਉਹਨਾਂ ਨਾਲ ਵੀ ਹੋਈਆਂ, ਦੇਖਿਆ ਕਿ ਯਾਰ ਮਤਲਬ ਸਿਰਫ ਇੰਡੀਅਨਸ ਨਾਲ ਨਹੀਂ, ਮਤਲਬ ਏਸ਼ੀਅਨਸ ਨਾਲ ਹੀ ਇਹ ਚੀਜ਼ ਹੁੰਦੀ ਆ, ਡਾਇਰੈਕਟਲੀ ਔਰ ਇਨਡਾਇਰੈਕਟਲੀ ਹੁੰਦੀਆਂ ਨੇ।
ਹੂੰ।
ਬਸ ਇਹੀ ਚੀਜ਼ ਤੋਂ ਮਤਲਬ ਇੱਕ ਵਿਜ਼ਨ ਆਇਆ ਕਿ ਕਿਤੇ ਨਾ ਕਿਤੇ ਮੇਬੀ ਸ਼ਾਇਦ ਸਾਡੇ ਵੱਡੇ ਮਤਲਬ ਵੱਡੇ ਵਡੇਰੇ ਜਾਂ ਕੋਈ ਨਾ ਕੋਈ ਇਦਾਂ ਕਰਦੇ ਹੋਣਗੇ, ਤੇ ਉਹਦੇ ਤੋਂ ਇੱਕ ਟਾਈਟਲ ਨਿਕਲਿਆ। ਬਹੁਤ ਵੱਡੀ ਬੇਅਦਬੀ ਆ, ਰਿਐਲਿਟੀ 'ਚ ਹੈਗੀ ਬੇਅਦਬੀ ਆ। ਜਦੋਂ ਮੈਂ ਆਪਣੇ ਗੁਰੂ ਦੀ ਗੱਲ ਹੀ ਨਹੀਂ ਮੰਨ ਰਿਹਾ ਤੇ ਬੇਅਦਬੀ ਆ।
ਜੀ।
ਤੁਸੀਂ ਗੁਰੂ ਦੇ ਮਤਲਬ ਸਿਧਾਂਤ ਤੋਂ ਮੁਨਕਰ ਹੀ ਹੋ ਗਏ ਨਾ, ਤੇ ਉਹ ਮੁਨਕਰ ਹੋਣਾ ਇੱਕ ਬਹੁਤ ਮਤਲਬ ਮੈਂ ਤਾਂ ਕਹਾਂ ਮਾੜੀ ਗੱਲ ਹੈ। ਇਸ ਮੂਵੀ ਨੂੰ ਬਣਾਉਣ ਲਈ ਨਾ ਇੱਕ ਇਹਦੇ ਬਿਹਾਈਂਡ ਇੱਕ ਵਿਜ਼ਨ ਸੀ। ਜਿਸ ਤਰ੍ਹਾਂ ਮੈਂ ਅਬਰੋਡ ਰਹਿਣਾ ਔਰ ਸਮ ਟਾਈਮ ਸਟੱਡੀ ਦੌਰਾਨ ਜਾਂ ਤੁਹਾਨੂੰ ਪੜ੍ਹਦਿਆਂ ਹੋਇਆਂ ਕਈ ਵਾਰ ਕੁਝ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਜਿੱਥੇ ਤੁਹਾਨੂੰ ਲੱਗਦਾ ਯਾਰ ਇਹ ਡਿਸਕ੍ਰਿਮੀਨੇਸ਼ਨ ਸਾਡੇ ਨਾਲ ਹੋ ਰਹੀ ਹੈ।
ਹੂੰ।
ਪਰ ਕਈ ਵਾਰ ਅਸੀਂ ਸਿੱਖੀ ਨਾਲ ਮਤਲਬ ਨਾਂ ਦੇ ਹੀ ਸਿੱਖ ਹੁੰਦੇ ਹਾਂ ਨਾ, ਉਸ ਲੈਵਲ 'ਤੇ ਮਤਲਬ ਰੂਟਸ ਦੇ ਨਾਲ ਜੁੜੇ ਨਹੀਂ ਹੁੰਦੇ ਕਿ ਨਹੀਂ ਯਾਰ ਸਾਡੇ ਗੁਰੂ ਸਾਹਿਬਾਨਾਂ ਨੇ ਜਿਸ ਤਰ੍ਹਾਂ ਤੁਸੀਂ ਹੁਣੇ ਬੋਲਿਆ ਹੋਈ ਹੈ ਕਿ ਮਤਲਬ ਉਸ ਫਲਸਫੇ 'ਤੇ, ਉਸ ਆਈਡੀਓਲੋਜੀ 'ਤੇ ਕੀ ਅਸੀਂ ਪਹਿਰਾ ਦੇ ਰਹੇ ਹਾਂ, ਉਸ ਚੀਜ਼ ਨੂੰ ਲੈ ਕੇ ਇਹਦੀ ਕਹਾਣੀ ਲਿਖੀ ਗਈ।
ਹੂੰ। ਹੂੰ।
ਔਰ ਬਣਦਾ ਬਣਦਾ ਸਿਲਸਿਲਾ ਇੱਕ ਮਤਲਬ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੁਣ ਸ਼ਹੀਦੀ ਦਿਨ ਆ ਰਹੇ ਨੇ, ਹੈ ਨਾ।
ਜੀ।
ਉਹਨਾਂ ਨੇ ਕਿਉਂ ਦਿੱਤਾ ਸੀ? ਉਹਨਾਂ ਨੇ ਸੈਕੂਲਰਿਜ਼ਮ ਦਾ ਨਾਅਰਾ ਦਿੱਤਾ ਸੀ ਉਸ ਟਾਈਮ 'ਤੇ, ਜਦੋਂ ਔਰੰਗਜ਼ੇਬ ਨੇ ਉਹਨੂੰ ਪੁੱਛਿਆ ਤਸੀਹੇ ਦਿੱਤੇ, ਹੈ ਨਾ।
ਜੀ।
ਧਰਮ ਨੂੰ ਅਪਣਾਉਣਾ ਜਾਂ ਨਾ ਅਪਣਾਉਣਾ ਤੁਹਾਡੀ ਆਪਣੀ ਮਤਲਬ ਵਿਲ ਹੈ, ਵਿਸ਼ ਹੈ।
ਜੀ।
ਉਸ ਚੀਜ਼ ਨੂੰ ਲੈ ਕੇ ਅਸੀਂ ਮਤਲਬ ਮੈਨੂੰ ਲੱਗਦਾ ਕਿ ਯਾਰ ਕਿਤੇ ਨਾ ਕਿਤੇ ਅਸੀਂ ਮਤਲਬ ਉਸ ਸਿਧਾਂਤ ਤੋਂ ਮਤਲਬ ਦੂਰ ਹੁੰਦੇ ਜਾ ਰਹੇ ਹਾਂ। ਔਰ ਇੱਦਾਂ ਦੇ ਸਮਾਜਿਕ ਮੁੱਦਿਆਂ 'ਤੇ ਜ਼ਰੂਰ ਫਿਲਮਾਂ ਬਣਨੀਆਂ ਚਾਹੀਦੀਆਂ ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਮਤਲਬ ਇੱਕ ਵਧੀਆ ਪਾਥ ਮਿਲੇ, ਜਿਹੜਾ ਗੁਰੂ ਸਾਹਿਬਾਂ ਨੇ ਪਾਥ ਹੈਗਾ ਵਾ, ਪਰ ਕਿਤੇ ਨਾ ਕਿਤੇ ਮਤਲਬ ਅਸੀਂ ਮਤਲਬ ਟੁੱਟ ਰਹੇ ਹਾਂ ਉਸ ਪਾਥ ਤੋਂ ਜਾਂ ਵਿਖੜ ਰਹੇ ਹਾਂ ਨਾ ਉਹ ਚੀਜ਼ ਬਾਰੇ।
ਜੀ।
ਪਰ ਮਤਲਬ ਜਿਹੜੀ ਚੀਜ਼ ਗਲਤ ਹੈ ਉਹ ਗਲਤ ਹੀ ਹੈ ਨਾ, ਸੱਚ ਕੌੜਾ ਹੁੰਦਾ ਪਰ ਸੱਚ ਸੱਚ ਹੀ ਹੁੰਦਾ।
ਜੀ।
ਤੇ ਉਸ ਚੀਜ਼ ਨੂੰ ਹੁਣ ਜਦੋਂ ਸਾਨੂੰ ਮਤਲਬ ਉਹਦਾ ਕੈਨਵਸ ਇਹੀ ਹੈ ਨਾ ਮੂਵੀ ਦਾ ਕਿ ਬਾਹਰ ਜਦੋਂ ਸਾਡੇ ਨਾਲ ਹੁੰਦਾ, ਠੀਕ ਹੈ ਨਾ, ਉਦੋਂ ਸਾਨੂੰ ਬੜਾ ਦੁੱਖ ਹੁੰਦਾ, ਪਰ ਜਦੋਂ ਅਸੀਂ ਆਪਣਿਆਂ ਨਾਲ ਹੀ ਕਰਦੇ ਹਾਂ ਉਦੋਂ ਵੀ ਉਹ ਫੀਲਿੰਗ ਆਉਣੀ ਚਾਹੀਦੀ ਹੈ ਨਾ, ਉਹ ਦੁੱਖ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ।
ਹੂੰ। ਹੂੰ। ਜੀ। ਹੂੰ।
ਤੇ ਮਨੁੱਖਤਾ ਦੀ ਬਰਾਬਰਤੀ ਦੀ ਗੱਲ ਹੈ, ਇਕੁਐਲਿਟੀ ਦੀ ਗੱਲ ਹੈ, ਬਰਾਬਰਤਾ ਦੀ ਗੱਲ ਹੈ, ਹਿਊਮਨ ਰਾਈਟਸ ਦੀ ਗੱਲ ਹੈ। ਸਿੱਖੀ ਸਭ ਲਈ ਆ।
ਜੀ।
ਸੋ ਗੁਰੂ ਸਾਹਿਬਾਨਾਂ ਨੇ ਜੋ ਸਿਧਾਂਤ ਦਿੱਤੇ ਉਹ ਸਾਰਿਆਂ ਲਈ ਦਿੱਤੇ ਆ, ਹੈ ਨਾ, ਨਾ ਕਿ ਕਿਸੇ ਇੱਕ ਮਤਲਬ ਕਿਸੇ ਇੱਕ ਮਨੁੱਖ ਦਾ ਜਾਂ ਇੱਕ ਕਮਿਊਨਿਟੀ ਦਾ ਉਹਦੇ 'ਤੇ ਰਾਈਟ ਆ, ਪੂਰੀ ਮਨੁੱਖਤਾ ਦੀ ਗੱਲ ਕੀਤੀ ਗਈ ਉਹਦੇ 'ਚ।
ਜੀ। ਜੀ।
36 ਉਹਦੇ 'ਚ ਮਤਲਬ ਤੁਸੀਂ ਮਹਾਂਪੁਰਸ਼ ਕਹਾਂਗਾ, ਫਿਰ 36 ਮਹਾਂਪੁਰਸ਼ ਉਹਦੇ ਵਿੱਚ ਬੈਠੇ ਹੋਏ ਨੇ ਗੁਰੂ ਗ੍ਰੰਥ ਸਾਹਿਬ 'ਚ। ਸਭ ਤੋਂ ਪਹਿਲਾਂ ਤਾਂ ਉਹੀ ਇਕੁਐਲਿਟੀ ਆ, ਫਿਰ ਉਸ ਤੋਂ ਬਾਅਦ ਸੰਗਤ ਪੰਗਤ ਦਾ ਸਿਧਾਂਤ ਦਿੱਤਾ, ਹੈ ਨਾ, ਉਸ ਤੋਂ ਬਾਅਦ ਤੁਸੀਂ ਸਰੋਵਰ ਦਿੱਤਾ, ਉਹ ਵੀ ਇਕੁਐਲਿਟੀ ਦੀ ਗੱਲ ਹੈ।
ਜੀ। ਜੀ। ਜੀ।
ਮਨੁੱਖਤਾ ਦੀ ਸੇਵਾ ਔਰ ਮਨੁੱਖਤਾ ਦੀ ਗੱਲ ਕਰਦਾ, ਸਮਾਜ ਦੀ ਗੱਲ ਕਰਦਾ, ਉਸ ਤੋਂ ਬਾਅਦ ਮਤਲਬ ਇਸ ਇਨਵਾਇਰਮੈਂਟ, ਧਰਤੀ ਬਾਰੇ, ਹਵਾ ਬਾਰੇ, ਪਾਣੀ ਬਾਰੇ ਸੋਚਦਾ, ਮੈਂ ਨਾ ਉਹੀ ਸਿੱਖਿਆ।
ਹੂੰ। ਹੂੰ।
ਗੁਰੂ ਸਾਹਿਬਾਨਾਂ ਨੇ ਜੋ ਸਿਧਾਂਤ ਦਿੱਤੇ ਉਹ ਸਾਰਿਆਂ ਲਈ ਦਿੱਤੇ ਆ, ਹੈ ਨਾ, ਨਾ ਕਿ ਕਿਸੇ ਇੱਕ ਮਤਲਬ ਕਿਸੇ ਇੱਕ ਮਨੁੱਖ ਦਾ ਜਾਂ ਇੱਕ ਕਮਿਊਨਿਟੀ ਦਾ ਉਹਦੇ 'ਤੇ ਰਾਈਟ ਆ, ਪੂਰੀ ਮਨੁੱਖਤਾ ਦੀ ਗੱਲ ਕੀਤੀ ਗਈ ਉਹਦੇ 'ਚ।
ਜੀ। ਜੀ।
36 ਉਹਦੇ 'ਚ ਮਤਲਬ ਤੁਸੀਂ ਮਹਾਂਪੁਰਸ਼ ਕਹਾਂਗਾ, ਫਿਰ 36 ਮਹਾਂਪੁਰਸ਼ ਉਹਦੇ ਵਿੱਚ ਬੈਠੇ ਹੋਏ ਨੇ ਗੁਰੂ ਗ੍ਰੰਥ ਸਾਹਿਬ 'ਚ। ਸਭ ਤੋਂ ਪਹਿਲਾਂ ਤਾਂ ਉਹੀ ਇਕੁਐਲਿਟੀ ਆ, ਫਿਰ ਉਸ ਤੋਂ ਬਾਅਦ ਸੰਗਤ ਪੰਗਤ ਦਾ ਸਿਧਾਂਤ ਦਿੱਤਾ, ਹੈ ਨਾ, ਉਸ ਤੋਂ ਬਾਅਦ ਤੁਸੀਂ ਸਰੋਵਰ ਦਿੱਤਾ, ਉਹ ਵੀ ਇਕੁਐਲਿਟੀ ਦੀ ਗੱਲ ਹੈ।
ਜੀ। ਜੀ। ਜੀ।
ਤੇ ਇਸ ਕਰਕੇ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸਮੇਂ-ਸਮੇਂ ਤੇ ਸਮਝਾਇਆ ਔਰ ਚੀਜ਼ਾਂ ਦਿੱਤੀਆਂ ਨਾਲ ਨਾਲ ਐਜ਼ ਅ ਸਿੰਬਲਸ ਕਿ ਇਕੁਐਲਿਟੀ, ਸੈਕੂਲਰਿਜ਼ਮ ਦੀ ਗੱਲ ਕਰਨੀ, ਹਰ ਧਰਮ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ। ਪਰ ਫੋਰਸਫੁਲੀ ਜਦੋਂ ਮੁਗਲਾਂ ਨੇ ਵੀ ਗੁਰੂ ਸਾਹਿਬ ਨੂੰ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਤੇ ਸ਼ਹੀਦੀ ਤੇ ਹੋਈ, ਪਰ ਉਹ ਕਨਵਰਟ ਨਹੀਂ ਹੋਏ। ਉਹਨਾਂ ਨੇ ਸੈਕੂਲਰਿਜ਼ਮ ਦਾ ਨਾਅਰਾ ਦਿੱਤਾ ਗੁਰੂ ਸਾਹਿਬਾਨ ਨੇ ਨਾ, ਤਦ ਹੀ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ। ਤੇ ਪ੍ਰਣਾਮ ਹੈ ਉਹਨਾਂ ਨੂੰ, ਹੈ ਨਾ, ਸੀਸ ਝੁਕਦਾ ਉਹਨਾਂ ਦੇ ਪੈਰਾਂ 'ਚ, ਕਿਉਂਕਿ ਬਹੁਤ ਵੱਡਾ ਸੈਕਰੀਫਾਈ ਉਹਨਾਂ ਨੂੰ ਦਿੱਤਾ ਹੋਇਆ ਗੁਰੂ ਸਾਹਿਬਾਨਾਂ
ਸਹੋਤਾ ਜੀ, ਅਸਲ ਸਿੱਖ ਕੌਣ ਹੈ? ਤੁਹਾਡੇ ਖਿਆਲ ਦੇ ਵਿੱਚ ਅਸਲ ਸਿੱਖ ਕੌਣ ਹੈ?
ਮੇਰੇ ਅਕੋਰਡਿੰਗਲੀ ਦੇਖੋ, ਮੈਂ ਐਡਾ ਵੱਡਾ ਫਿਲਾਸਫਰ ਤੇ ਨਹੀਂ ਹਾਂ, ਪਰ ਮੇਰੇ ਅਕੋਰਡਿੰਗਲੀ ਮੇਰਾ ਮੰਨਣਾ ਵਾ ਕਿ ਜਿਹੜਾ ਗੁਰੂ ਸਾਹਿਬ ਦੇ ਸਿਧਾਂਤਾਂ ਨੂੰ, ਮਨੁੱਖਤਾ ਦੀ ਸੇਵਾ ਔਰ ਮਨੁੱਖਤਾ ਦੀ ਗੱਲ ਕਰਦਾ, ਸਮਾਜ ਦੀ ਗੱਲ ਕਰਦਾ, ਔਰ ਉਸ ਤੋਂ ਬਾਅਦ ਮਤਲਬ ਇਸ ਇਨਵਾਇਰਮੈਂਟ, ਧਰਤੀ ਬਾਰੇ, ਹਵਾ ਬਾਰੇ, ਪਾਣੀ ਬਾਰੇ ਸੋਚਦਾ, ਮੈਂ ਨਾ ਉਹੀ ਸਿੱਖ ਆ। ਉਹ ਕੋਈ ਵੀ ਹੋ ਸਕਦਾ ਜੀ। ਕਿਉਂਕਿ ਗੁਰੂ ਸਾਹਿਬ ਨੇ ਵੇਖੋ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਮਾਤਾ ਕਿਹਾ ਧਰਤੀ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਸ਼ਲੋਕ ਦੇ ਵਿੱਚ, ਜਪਜੀ ਸਾਹਿਬ ਦੇ ਵਿੱਚ, ਉਹਦੇ ਵਿੱਚੋਂ ਹੀ ਇਹ ਕਰਮੀ ਆਪੋ ਆਪਣੀ ਸ਼ਲੋਕ ਚੋਂ ਹੀ ਇਹ ਪੰਕਤੀ ਹੈ। ਔਰ ਮਤਲਬ ਉਹਨਾਂ ਨੇ ਐਨਵਾਇਰਮੈਂਟ ਦੀ ਗੱਲ ਕੀਤੀ, ਉਹਨਾਂ ਨੇ ਸੋਸ਼ਲ ਲਾਈਫ ਦੀ ਗੱਲ ਕੀਤੀ, ਉਹਨਾਂ ਨੇ ਸਮਾਜ 'ਚ ਰਹਿਣ ਦੀ ਗੱਲ ਕੀਤੀ। ਮਤਲਬ ਇਸੇ social life code of conduct ਆ ਗੁਰੂ ਗ੍ਰੰਥ ਸਾਹਿਬ, ਔਰ ਸਪਿਰਚੁਅਲ ਜਰਨੀ ਦਾ ਵੀ ਹੈ, ਹੈ ਨਾ?
ਜੀ।
ਤੇ ਉਸ ਚੀਜ਼ ਨੂੰ ਪੂਰੀ ਦੁਨੀਆ 'ਚ ਜਾਣਾ ਚਾਹੀਦਾ। ਬਸ ਮੇਰਾ ਤੇ ਇਹੀ ਕਹਿਣਾ ਜੀ, ਉਹੀ ਹਰ ਸਿੱਖ ਆ ਜਿਹੜਾ ਸਿੱਖ ਰਿਹਾ, ਗੁਰੂ ਸਾਹਿਬਾਨਾਂ ਦੇ ਉੱਤੇ ਅਮਲ ਕਰ ਰਿਹਾ, ਪਹਿਰਾ ਦੇ ਰਿਹਾ। ਗੁਰਬਾਣੀ ਤੇ ਦੇਖੋ ਜੀ, ਮੈਂ ਜਪਜੀ ਸਾਹਿਬ ਨੂੰ ਆਪਣਾ ਸਭ ਕੁਝ ਮੰਨਦਾ, ਹੈ ਨਾ। ਜਪਜੀ ਸਾਹਿਬ ਮੇਰੇ ਲਈ, ਮਤਲਬ ਉਹਨੇ ਮੈਨੂੰ ਇੱਕ ਸੇਧ ਦਿੱਤੀ ਹੈ ਸ਼ੁਰੂ ਤੋਂ ਲੈ ਕੇ ਹੁਣ ਤੱਕ। ਡੇਲੀ ਮੇਰਾ ਨਿਤਨੇਮ ਹੈ ਉਸ ਚੀਜ਼ ਦਾ, ਜਪਜੀ ਸਾਹਿਬ ਦਾ। ਔਰ ਮਤਲਬ ਇਹ ਇੱਕ ਇਲਾਹੀ, ਮਤਲਬ ਇਹ ਕੋਈ ਬੋਲ ਨਹੀਂ ਹੈ ਮੈਂ ਲਿਖੇ ਜਾਂ ਕਿਸੇ ਨੇ, ਇੱਕ ਇਲਾਹੀ ਮਤਲਬ ਧੁਰ ਕੀ ਬਾਣੀ ਹੈ, ਜਿਨ ਸਗਲੇ ਚਿੰਤ ਮਿਟਾਈ ਹੈ ਨਾ। ਤੇ ਇਹ ਤੇ ਚਿੰਤਾ ਮਿਟਾਉਣ ਵਾਲੀ ਦਵਾਈ ਆ। ਦੁਖ ਦਾਰੂ ਸੁਖ ਰੋਗ ਭਇਆ ਜਾ ਸੁਖ ਧਾਮ ਨਾ ਹੋਈ। ਗੁਰੂ ਜਪਜੀ ਸਾਹਿਬ ਦੇ ਉੱਪਰ ਕੋਈ ਬੰਦਸ਼ ਨਹੀਂ, ਤੁਸੀਂ ਉਹਨੂੰ ਪੜ੍ਹੋ, ਗਾਓ, ਕੋਈ ਰਾਗ ਨਹੀਂ ਲੱਗਦਾ ਹੈ ਨਾ।
ਜੀ।
ਬਾਕੀ ਸਾਰੀ ਬਾਣੀ ਤੇ ਰਾਗ ਹੈਗੇ ਆ।
ਜੀ।
ਤੇ ਇਹ ਬੜੀ ਮਤਲਬ ਖੂਬਸੂਰਤੀ ਹੈ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ, ਮਤਲਬ ਉਹ ਇਹ ਮੈਂ ਤਾਂ ਕਹਾਂਗਾ ਕਿ ਜਿਹੜਾ ਕੀ ਹੈ ਜਪਜੀ ਸਾਹਿਬ, ਪ੍ਰੀਐਮਬਲ ਹੈ।
ਜੀ।
ਜਿਸ ਤਰ੍ਹਾਂ ਕਨਸਟੀਟਿਊਸ਼ਨ ਦਾ ਇੱਕ ਪ੍ਰੀਐਮਬਲ ਹੁੰਦਾ ਨਾ, ਇਹ ਪ੍ਰੀਐਮਬਲ ਆ, ਕੀ ਟੂ ਓਪਨ। ਜਿਹਨੂੰ ਜਪਜੀ ਸਾਹਿਬ ਸਮਝ ਲਿਆ ਜਿਹਨੇ, ਉਹਨੂੰ ਸਾਰਾ ਗੁਰੂ ਗ੍ਰੰਥ ਸਾਹਿਬ ਦੀ ਸਮਝ ਪੈ ਗਈ, ਕਿਉਂਕਿ ਸਾਰਾ ਗੁਰੂ ਗ੍ਰੰਥ ਸਾਹਿਬ ਉਸ ਜਪਜੀ ਸਾਹਿਬ ਦੇ ਦੁਆਲੇ ਘੁੰਮ ਰਿਹਾ।